ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਤੋਂ ਕਵਰ ਕਰਾਂਗੇ ਜੀ। ਪਹੁੰਚੇ ਫੌਜੀ ਸਾਹਿਬ ਕੋਲ, ਇੱਕ ਮੱਝ ਦਿਖਾਵਾਂ ਜਮਾ ਸਸਤੇ ਰੇਟ ਦੇ ਵਿੱਚ, ਸੂਈ ਸਵਾਈ ਆ, ਕਦੋਂ ਕੁ ਸੂਈ ਆ ਜਾਂ ਕਿੰਨਾ ਕੁ ਦੁੱਧ ਵਾਦਾ ਜਾਂ ਮਗਰ ਕੀ ਆ ਜਾਂ ਸੂਆ ਕਿਹੜਾ, ਸਾਰਾ ਕੁਝ ਪੁੱਛ ਕੇ ਦੱਸਾਂ। ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗੇ ਦਾ ਇਹ ਪਿੰਡ ਆ ਤੇ ਤਹਿਸੀਲ ਨਿਹਾਲ ਸਿੰਘ ਆ ਇਹਦਾ ਪਿੰਡ।
ਮੋਗਾ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ? ਹਾਂ ਠੀਕ ਆ ਬਾਈ, ਵਧੀਆ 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 ਭਰਾ।
ਸਿਹਤਾਂ ਠੀਕ ਆ? ਓਕੇ, ਨੰਬਰ ਬੋਲ ਦਿਓ ਜੀ ਪਹਿਲਾਂ ਤਾਂ।
ਨੰਬਰ 9464803560, ਨਾਮ ਮੇਰਾ ਜਾਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਚੰਗਾ ਚੱਲੀ ਜਾਂਦਾ ਇਹ ਕੰਮ ਕਾਰ ਤੇ ਰੇਟ ਅੱਜ ਵੀ ਫਿਰ ਜਾਇਜ਼ ਹੀ ਹੋਊ।
ਬਹੁਤ ਵਧੀਆ ਜੀ, ਬਹੁਤ ਵਧੀਆ। ਜਮਾ ਚੱਕ ਲਓ ਧਰਨ ਵਾਲਾ ਹੀ ਆ, ਆਪਣਾ ਤਾਂ ਰੇਟ ਆ ਤੋਕੜ ਵਾਲਾ ਹੀ ਆ।
ਓਕੇ ਜੀ, ਤੇ ਚਵਾਈ ਕਰਕੇ ਦਿਖਾ ਦਿਆਂਗੇ।
ਚੁਆਈ ਕਰਕੇ ਦਿਖਾ ਦਿੰਦੇ ਬਾਈ।
ਤੇ ਟਾਈਮ ਆਪਣਾ ਹੈਗਾ
2 ਵੱਜ ਗਏ।
2 ਵਜੇ ਦਾ ਜੀ, 24 ਤਰੀਕ ਤੇ 11ਵਾਂ ਮਹੀਨਾ 2025। ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ
ਇਹ ਤੀਜੇ ਸੂਏ ਮੈਂ ਬੂਟੇ ਕਹਿ ਕੇ ਲਈ ਆਪਾਂ, ਮਗਰ ਕੱਟਾ, 11 ਦਿਨ ਹੋ ਗਏ ਸੂਈ ਨੂੰ, 10 ਲੀਟਰ ਦੁੱਧ ਆ ਇਸ ਟਾਈਮ।
ਸਿੰਘ ਵੱਡੇ ਵੇ ਆ ਨਾ ਥੋੜੇ ਜਿਹੇ ਮੀਣੇ ਸੀ।
ਸਿੰਘ ਵੱਡੇ ਮੀਣੇ ਸੀਗੇ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਮਗਰ ਕੱਟਾ। ਕਿੰਨੇ ਦਿਨਾਂ ਦੀ ਸੂਈ ਹੈ ਜੀ?
11 ਦਿਨ ਹੋ ਗਏ ਅੱਜ ਬਾਈ।
11 ਦਿਨ ਸੂਈ ਨੂੰ ਹੋ ਗਏ ਜੀ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਬਾਕੀ ਦੀ ਗੱਲ ਜੇ ਤੁਸੀਂ ਦੇਖੋ, ਇਕੱਲਾ ਇਕੱਲਾ ਦੁੱਧ ਤੇ ਥਣ ਕਿੰਨਾ ਦੁੱਧ ਆ ਬਾਈ ਇਸ ਲਈ ਹੁਣ ਦਾ?
ਦੁੱਧ ਬਾਈ 10 ਲੀਟਰ ਆ। ਹੁਣ ਵੇਖ ਲੈ, 8 ਕੱਢੇ 9 ਕੱਢੇ, ਕਿਉਂ 2 ਹੀ ਬਚੇ ਅੱਜ।
ਹਾਂ, ਤੇ 2 ਹੀ ਵਜੇ ਤਾਂ ਆਪਾਂ ਚੈੱਕ ਹੀ ਕਰਾਉਣੀ ਆ ਇੱਕ।
ਹਾਂ
ਆਵੇ ਅਗਲਾ ਚੋ ਕੇ ਲੈ ਕੇ ਜਾਵੇ ਯਾਰ, ਪੈਸੇ ਦੇਣੇ ਆ,
ਬਿਲਕੁਲ ਨਾਲ ਤਸੱਲੀ ਕਰੇ ਆਪਦੀ, ਪੈਸੇ ਲਾਉਣੇ ਆ।
ਪੈਸੇ ਲਾਉਣੇ ਆ ਜਮਾ। ਛੱਡੋ ਫਿਰ ਬੱਚਾ, ਧਾਰਾਂ ਧੂਰਾਂ ਤੇ ਚਵਾਈ ਹੋਈ ਕਰਕੇ ਦਿਖਾ ਦਿਆਂਗੇ ਜੀ। ਤੇ ਬਾਕੀ ਦੀ ਗੱਲ ਤੁਸੀਂ ਤਸੱਲੀ ਆਪਦੀ ਆਪ ਵੀ ਕਰ ਲਿਆ ਕਰੋ, ਠੀਕ ਆ ਜੀ। ਪੈਸੇ ਤੁਸੀਂ ਦੇਣੇ ਹੁੰਦੇ ਆ। ਓਕੇ ਜਮਾ, ਰੇਟ ਜਮਾ ਜਾਇਜ਼ ਆ, ਰੇਟ ਵੀ ਦੱਸਾਂਗੇ। ਤੇ ਛੱਡ ਲਓ ਜੀ ਬੱਚਾ ਫਿਰ।
ਲਓ ਜੀ ਬਾਈ ਜੀ,
ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਫੁੱਲ ਤਸੱਲੀ ਵਾਲਾ ਸੌਦਾ ਜੀ। ਬਾਕੀ ਤਸੱਲੀ ਤੁਸੀਂ ਕਰ ਲਿਆ ਕਰੋ, ਪੈਸੇ ਤੁਸੀਂ ਦੇਣੇ ਹੁੰਦੇ ਆ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ ਵੀ ਇੱਥੇ ਪਸ਼ੂ ਖੜਾ, ਆਓ ਤੁਸੀਂ ਆਪਦੀ ਤਸੱਲੀ ਨਾਲ ਖਰੀਦਦਾਰੀ ਕਰੋ। ਤੇ ਦੋ ਟਾਈਮ ਚੋ, ਨਹੀਂ ਤਾਂ ਇੱਕ ਟਾਈਮ ਵੀਡੀਓ ਕਾਲ ਤੇ ਚੋਵੋ, ਜ਼ਰੂਰ ਕਰ ਲਿਆ ਕਰੋ ਤਸੱਲੀ ਬਾਅਦ ਦੇ ਵਿੱਚ ਲਾਂਭੇ ਨੂੰ। ਤੇ ਬਾਕੀ ਦਾ ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਚਵਾਈ ਤੁਹਾਨੂੰ ਵਿੱਚ ਕਰਕੇ ਦਿਖਾ ਦਿਆਂ। ਬੱਚਾ ਚੁੰਗਦਾ ਵੀਰ ਤੁਹਾਡੇ ਸਾਹਮਣੇ। ਆਹ ਦੇਖੋ ਜੀ, ਬੱਚਾ ਆਪਾਂ ਬੰਨ ਲਿਆ ਗਾ। ਓਕੇ ਜੀ, ਤੇ ਲੇਵੇ ਲੂਵੇ ਦੀ ਬਹੁਤ ਸਾਫ਼ ਆ ਜੀ, ਹਨਾ?
ਪੂਰੀ ਸਾਫ ਆ ਬਾਈ।
ਠੀਕ ਹੈ ਜੀ। ਤੇ ਪਸਮਾ ਪਸਮੂ ਕੱਢਿਆ ਪੂਰਾ ਵਧੀਆ ਜੀ। ਕਿੰਨੇ ਵਜੇ ਦੀ ਚਵਾਈ ਹੈ ਜੀ ਫਿਰ ਸੁਬਾਹ ਅੱਜ?
ਤੜਕੋ ਬਾਈ ਉਹੀ ਸੇਮ ਟਾਈਮ 5:30 ਵਜੇ ਜੀ।
5:30 ਪੌਣੇ ਛੇ, ਦਿਨ ਵੀ ਨਹੀਂ ਚੜ੍ਹਦਾ ਉਦੋਂ ਫਿਰ ਬੰਦਾ ਚੋ ਲੈਂਦਾ। ਕਈ ਬੰਦੇ 5 ਵਜੇ ਗਿੱਝੇ ਹੁੰਦੇ ਆ ਨਾ।
ਹਾਂ ਹਾਂਜੀ ਹਾਂਜੀ।
ਤੇ
ਬਾਕੀ ਦੁੱਧ ਵਾਲੀ ਗੱਡੀ ਗੁੱਡੀ ਆ ਜਾਂਦੀ ਇਸ ਦੇ। ਹਾਂ
ਹਾਂਜੀ, ਬਾਕੀ ਦੀ ਗੱਲ ਆਪਾਂ ਹੁਣ 2 ਵਜੇ ਹੁਣ 2025 ਦੇ ਤੇ 24 ਤਰੀਕ ਨੂੰ 2 ਵਜੇ ਆਪਾਂ ਵੀਡੀਓ ਇਹਦੀ ਕਵਰ ਕੀਤੀ ਹੈ ਤੇ 2 ਵਜੇ ਚਵਾਈ ਕਰਕੇ ਦਿਖਾ ਰਹੇ ਹਾਂ, ਹਨਾ?
ਹਾਂ ਹਾਂਜੀ ਹਾਂਜੀ ਬਾਈ ਜੀ।
ਓਕੇ ਜੀ।
ਆਏ ਆ ਬਾਈ, 10 ਮਿੰਟ ਤੈਨੂੰ ਤਾਂ ਟਾਈਮ ਵੱਧ ਲੱਗ ਗਿਆ, ਤੂੰ ਜਾਣਾ ਹੁੰਦਾ ਹਨਾ, ਪਰ ਦੂਰ ਨੇੜੇ ਨੂੰ ਤਸੱਲੀ ਹੋ ਜਾਂਦੀ ਆ।
ਹਾਂਜੀ ਹਾਂਜੀ, ਕੋਈ ਤਸੱਲੀ ਹੋ ਜਾਂਦੀ, ਕੋਈ ਗੱਲ ਨਹੀਂ ਵੀਰੇ, ਆਪਾਂ ਤਾਂ ਤਸੱਲੀ ਨਾਲ ਵੀਡੀਓ ਪਾ।
ਹੁਣ ਮੈਨੂੰ ਵੀ ਪਤਾ ਵੀ ਤੇਰੇ ਕੋਲੇ ਟਾਈਮ ਖਿੱਚਵਾਂ ਹੁੰਦਾ।
ਹਾਂਜੀ ਹਾਂਜੀ,
ਆ ਲਓ ਜੀ।
ਚਵਾਈ ਆਪਾਂ ਇਹਦੀ ਕੱਲ ਹੱਥ ਨੇ ਕਰਕੇ ਦਿਖਾਉਣੀ ਸੀ ਗੱਲ ਕਰ, ਫਿਰ ਕੱਲ ਟਾਈਮ ਨਹੀਂ ਸੀਗਾ। ਲਓ ਜੀ, ਦਿਓ ਧਾਰ ਤੇ ਕਰੋ ਚਵਾਈ ਸ਼ੁਰੂ। ਪ੍ਰੋਪਰ ਚਵਾਈ ਚੰਗੀ ਹੈ ਜੀ। ਦੁੱਧ ਬਾਈ ਦਾ ਕਹਿਣਾ ਵੀ 10 ਕਿਲੋ ਤੁਸੀਂ ਮਿਹਨਤੀ ਵਾਲਾ ਗਾ। ਪ੍ਰੋਪਰ ਚਵਾਈ ਵਧੀਆ ਜੀ, ਹਨਾ?
ਹਾਂਜੀ ਹਾਂ, ਪੋਲੀ ਹੈ।
ਮਗਰ ਤਾਂ ਇਹਦੇ ਕੱਟਾ ਆ ਗਿਆ ਜੀ।
ਕੱਟਾ ਜੀ ਮਗਰ।
ਓਕੇ ਜੀ। ਤੇ ਰੇਟ ਫਿਰ ਹੁਣ ਕੀ ਆ ਗਿਆ ਜੀ ਇਹਦਾ? ਰੇਟ ਤੇ ਗੱਲ ਮੁੱਕਣੀ।
ਰੇਟ ਬਾਈ ਦਾ ਤੋਕੜਾਂ ਵਾਲੀ ਆਪਾਂ ਮੰਗਦੇ 75 ਬੂਟੇ, 72 ਦੀ ਦੇ ਦੇਣੀ ਆ।
ਅੱਛਾ, ਉਹਦੇ ਚੋਂ ਮਾਨ ਸਨਮਾਨ ਮਾੜਾ ਮੋਟਾ।
ਮਾਨ ਹੋ ਜੂ।
ਠੀਕ ਹੈ ਜੀ।
ਫਿਰ ਭੈਣ ਭਾਈ ਕੀ ਕਰਦੇ ਨਾ, ਜੋ ਸਾਵਾ ਰੇਟ ਮੰਗਦੇ ਆ, ਹੋਰ ਤੜਾਉਂਦੇ ਆ।
ਹਾਂਜੀ, ਹਾਂ, ਇਹ ਤੁਹਾਡੀ ਗੱਲ ਜਾਇਜ਼ ਆ, ਕਿਉਂਕਿ ਹਰੇਕ ਬੰਦਾ ਸਮਝਦਾਰ ਆ, ਜੇ ਪੈਸੇ ਠੀਕ ਮੰਗੇ ਗਏ ਫਿਰ ਨਹੀਂ ਬਾਹਲਾ ਕਰਨਾ ਚਾਹੀਦਾ।
ਹਾਂ।
ਬਾਕੀ ਸਾਰੇ ਭੈਣ ਭਰਾਵਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤੇ ਇੰਨਾ ਚੈਨਲ ਨੂੰ ਪਿਆਰ ਦੇਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। Dhillon dairy Farm Bathinda ਤੁਹਾਡੇ ਵਾਸਤੇ ਚੰਗੀ ਤੋਂ ਚੰਗੀ ਮੱਝ, ਚੰਗੀ ਤੋਂ ਚੰਗੀ ਵਹਿੜ ਤੁਹਾਨੂੰ ਕਵਰ ਕਰਕੇ ਦਿੰਦਾ ਰਹੂ, ਜਿਹੋ ਜਿਹੀ ਤੁਹਾਡੀ ਮੰਗ ਆ ਜੀ। ਤੇ ਹੁਣ ਦੁੱਧ ਇਹਨੇ ਉਨਾ ਹੀ ਕੱਢਣਾ 2 ਵਜੇ ਦੇ ਹਿਸਾਬ ਨਾਲ, 3 ਕੱਢੇ, 4 ਕੱਢੇ, ਜਿੰਨੇ ਵੀ ਲੀਟਰ ਕੱਢੇ ਉਹ ਤੁਹਾਨੂੰ ਚੈੱਕ ਕਰਾ ਦੇਣੇ ਤੇ ਤੁਸੀਂ ਆਪਦਾ ਤਸੱਲੀ ਨਾਲ। ਤੇ ਜੇ 5:30 6 ਵਜੇ ਆ ਕੇ ਚੋਣੀ ਹੋਵੇ ਦੂਰੀ ਵੇਰ ਵੀ ਦੇ ਦੂ ਉਹਨੇ ਜੀ, ਹਨਾ?
ਹਾਂਜੀ ਹਾਂ ਬਾਈ ਜੀ।
ਬਾਕੀ ਨੰਬਰ ਔਨ ਸਕਰੀਨ ਆ, ਮੁੱਲ ਤੁਹਾਨੂੰ ਪੁੱਛ ਕੇ ਦੱਸਤਾ ਜੀ। ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ, ਸਾਰੀ ਵੀਡੀਓ ਦੇਖ ਲਿਓ, ਫੇਰ ਬਾਈ ਨੂੰ ਫੋਨ ਲਾਇਓ ਜੀ। ਆਹ ਦੇਖੋ, 72,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ, ਉਹ 'ਚੋਂ ਵੀ ਮਾੜਾ ਮੋਟਾ ਮਾਨ ਸਨਮਾਨ ਤੁਹਾਡਾ ਹੋ ਜਾਣਾ ਜੀ।
ਪਿੰਡ ਐਡਰੈਸ ਤੁਹਾਨੂੰ ਫੇਰ ਦੱਸ ਦਈਏ, ਪਿੰਡ ਦੀਨਾ ਸਾਹਿਬ, ਜ਼ਿਲ੍ਹੇ ਮੋਗੇ ਦੇ ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਹੈ ਜੀ। ਆਸੇ-ਪਾਸੇ ਦੇ ਪਿੰਡ, ਇਧਰਲੇ ਪਾਸੇ ਕਾਂਗੜਾ ਆ ਗਿਆ ਬਠਿੰਡੇ ਜ਼ਿਲ੍ਹੇ ਦਾ ਜੀ, ਤੇ ਇਧਰਲੇ ਪਾਸੇ ਖਾਈ ਆ ਗਿਆ ਮੋਗੇ ਜ਼ਿਲ੍ਹੇ ਦਾ ਜੀ। ਭਾਈ ਭਗਤਾ ਵੀ ਬਾਈ ਦੇ ਨੇੜੇ ਰਹਿ ਜਾਂਦਾ, ਭਦੌੜ ਵੀ ਨੇੜੇ ਆ ਜਾਂਦਾ, ਇਹ ਪਿੰਡ ਨੇੜੇ ਆ ਜਾਂਦੇ ਆ।
10 ਕਿਲੋਮੀਟਰ ਭਗਤਾ ਜੀ, 12 ਕੁ ਭਦੌੜ ਆ।
ਹਾਂਜੀ। ਤੇ ਨੰਬਰ ਬਾਈ ਦਾ ਹੈਗਾ 9464903560। ਧਾਰ ਫਿਰ ਤੁਸੀਂ ਘੱਟ ਕੱਢਦੇ ਹੋ ਨਾ?
ਮੈਂ ਘੱਟ ਕੱਢਦਾ ਜੀ, ਬੁੜੀਆਂ ਹੀ ਕੱਢਦੀਆਂ।
ਚਵਾਈ ਚਬੂਈ ਫਿਰ ਪ੍ਰੋਪਰ ਆ ਜੀ ਚਾਰੇ ਥਣਾਂ ਦੀ?
ਹਾਂ ਹਾਂ, ਚਾਰੇ ਇੱਕੋ ਜਿਹਾ ਬਾਈ।
ਓਕੇ, ਵੈਸੇ ਤਾਂ ਪਤਾ ਲੱਗ ਹੀ ਜਾਂਦਾ।
ਮੇਰੇ ਨਾ ਹੱਥ ਦੁਖਣ ਲੱਗ ਗਿਆ ਤਾਂ ਹੀ ਬਦਲ ਬਦਲ
ਮੈਨੂੰ ਲੱਗਦਾ ਜੀ ਪਤਾ, ਤੁਸੀਂ ਪੀੜ੍ਹੀ ਲਾ ਲਿਆ ਕਰੋ।
ਕਹਿੰਦਾ ਇੱਕ ਜਣੇ ਟਾਈਮ ਟਪਾਈ ਜਾਂਦਾ ਮੈਂ ਵੀ ਅਗਲੇ ਨੂੰ ਤਸੱਲੀ ਹੋ ਜਾਂਦੀ ਆ ਹਨਾ।
ਠੀਕ ਹੈ, ਠੀਕ, ਸਮਝ ਗਿਆ ਜੀ ਤੁਹਾਡੀ ਮੈਂ ਗੱਲ। ਚਵਾਈ ਤੋਂ ਅਗਲੇ ਨੂੰ ਪਤਾ ਲੱਗਦਾ ਹੀ ਆ।
ਲਓ ਜੀ ਬਾਈ, ਆ ਛੱਡ ਦਿੰਦੇ ਕੱਟੇ ਨੂੰ।
ਘੱਟ ਆ ਲਿਓ ਜੀ, ਆਹ ਦੇਖ ਲਓ ਜੀ ਕਿੰਨਾ ਕੁ ਜਿੰਨਾ ਤੁਹਾਡੇ ਸਾਹਮਣੇ, ਕਿਉਂਕਿ ਆਪਾਂ 2 ਵਜੇ ਚਵਾਈ ਕੀਤੀ ਆ।
2 ਵਜੇ, ਹਾਂ।
ਤੇ ਮੁੱਲ ਇਹਦਾ ਹੈਗਾ 75 ਤੇ 72 ਦੀ ਦੇ ਦੇਣੀ।
72 ਦੀ ਦੇਣੀ ਆ ਬਾਈ।
ਨੰਬਰ ਬੋਲਿਓ ਜੀ ਫਿਰ।
ਨੰਬਰ 9464903560, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।
ਸਤਿ ਸ੍ਰੀ ਅਕਾਲ।
ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।
ਸਤਿ ਸ੍ਰੀ ਅਕਾਲ।